ਬਈ ਆਖ ਲਈਏ ਦੇ ਛੜੇ ਸੁਣੀ ਦੇ ਭਾਨਾ ਸ਼ਾਮਾਂ ਤਿੰਨੇ ਭਾਈ, ਇੱਕ ਛੜਾ ਗੁਰਦਿਆਲ ਸ਼ਹਿਰ ਗਿਆ।
ਹਾਂਜੀ।
ਉਹ ਰੱਖਦਾ ਦਾੜ੍ਹੀ ਮੁੱਛਾਂ ਮਨਾਈ, ਸਿੱਧੂਆਂ ਪਾਸੇ ਤੋਗਾ ਸੁਣੀ ਦਾ ਗੁਰਦੁਆਰੇ ਕੋਠੜੀ ਪਾਈ, ਧੰਨੇ ਪੰਜਾਬੇ ਕੇ ਫਿਰ ਰੱਖਦੇ ਰੋਜ਼ ਲੜਾਈ, ਸਿੱਧੂਆਂ ਪਾਸੇ ਸੌਣ ਪਹਾੜਾ।
ਹਾਂਜੀ।
ਉਹ ਭੁੱਲ ਗਏ ਸੀ ਆਹ ਪੰਜਾਬੇ ਕੇ, ਸਿੱਧੂਆਂ ਪਾਸੇ ਸੌਣ ਪਹਾੜਾ, ਹੋ ਗਿਆ ਸੌਣ ਸਦਾਈ, ਚੜ੍ਹ ਜਾ ਸ਼ਾਮ ਕਰੇ, ਛੜਿਆਂ ਨੇ ਰੇਲ ਚਲਾਈ, ਚੜ੍ਹ ਜਾ ਸ਼ਾਮ ਕਰੇ। ਠੀਕ ਆ। ਉਹ ਯਾਰ ਭੁੱਲ ਭੱਲ ਕੇ ਗਿਆ।
ਓ ਯਾਰ ਦਿਮਾਗ ਬੜੀਆਂ ਬੜੀਆਂ।
ਦੂਜੀ ਵੀ ਭਰ ਦਿਓ।
ਉਹ ਰਾਤੀਂ ਪੁੜਗੋ ਸੁਪਨਾ ਆ ਗਿਆ, ਝੋਟਾ ਜਮਾਂ ਵਿੱਚ ਚਰਦਾ, ਮਾਰ ਪਕਾਰਾ ਮੈਨੂੰ ਖਾ ਗਿਆ। ਇਹ ਨੀ ਕਿਸੇ ਤੋਂ ਡਰਦਾ, ਰੱਖ ਲੋ ਨੀ ਕੁੜੀਓ, ਜਿੱਥੇ ਜਾਣ ਨੂੰ ਕਰਦਾ, ਰੱਖ ਲੋ ਨੀ ਕੁੜੀਓ। ਹਾਂ।
ਓਏ ਆਣਾ, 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 ਤੇ ਜੱਟ ਭੈੜੇ, ਬੰਦਾ ਮਾਰ ਕੇ ਤਾਂ ਪਿੰਡ ਛੱਡ ਜਾਣਾ, ਹਾਕਮ ਵਾਲੇ ਦਾ ਪੁੱਤ ਹੈਗਾ ਮੋਗਾ। ਓਏ ਉੱਥੇ ਨੀ ਹੁੰਦਾ ਦਾਣਾ, ਗੰਜੀ ਦੇ ਬਲਦ ਤੂੰ ਨਵਾਂ ਲੰਨ ਮੰਡੀਆਂ ਤੂੰ ਜਾਣਾ। ਉਹ ਥਰਾਜ ਦੇ ਜੱਟ ਕਿਰਸੀ ਗੱਡਾ ਰੋਟੀ ਨੂੰ ਖਾਣਾ, ਤਿਲ ਮਾਲ ਦੇ ਵਿੱਚ ਬਾਲੇ ਬੌੜ ਗਏ। ਉਹ ਪਿੰਡ ਦਾ ਨਹੀਂ ਟਿਕਾਣਾ, ਕੇਸਰ ਦੇ ਵਿੱਚ ਲੋਟ ਕਰ ਗਏ। ਉਹ ਪਾਰਾ ਚਲੇ ਕਰਾਣਾ, ਗੁੱਸਾ ਦੇ ਜੱਟ ਅਮਲੀ, ਨਾਲ ਚਾਹ ਦੇ ਫੀਮ ਨੂੰ ਖਾਣਾ। ਅਕਲੀਆ ਸਿਆਲ ਮੁੰਡਿਓ ਲੈਣ ਬੋਤਲਾਂ ਜਲਾਲੋਂ ਜਾਣਾ, ਪੱਖੇ ਵੱਧ ਕੱਟ ਕਰਕੇ ਤੜੀ ਕਰਦਾ ਕੱਟੀ ਨੂੰ ਦਾਣਾ। ਇਹ ਗੱਲ ਮਿੱਤਰਾਂ ਦੀ ਸੁਣ ਕੇ ਪਟੋਲਿਆ ਜਾਣਾ, ਇਹ ਗੱਲ ਮਿੱਤਰਾਂ ਦੀ। ਉਹ ਕੇਲਾ, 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 ਦੋ ਭਾਈ ਕੰਮ ਕਰਦੇ, ਮੈਂ ਬੋਲੀਆਂ ਪਾਉਣ ਤੇ ਵਿਹਲਾ। ਬੋਲੀ ਮੇਰੀ ਐਂ ਤੁਰਦੀ ਜਿਵੇਂ ਤੁਰਦਾ ਸੜਕ ਤੇ ਠੇਲਾ। ਦੁਨੀਆ ਵੇਖ ਮੁੜੀ ਤਖਤਪੁਰੇ ਦਾ ਮੇਲਾ, ਦੁਨੀਆ ਵੇਖ ਮੁੜੀ ਤਖਤਪੁਰੇ ਦਾ ਮੇਲਾ, ਦੁਨੀਆ ਵੇਖ ਮੁੜੀ।